ਜੀ, ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਸਾਰੀਆਂ ਹੀ ਸੰਗਤਾਂ ਨੂੰ, ਜਿੰਨੀਆਂ ਵੀ ਮੇਲੇ ਦੇ ਵਿੱਚ ਪਹੁੰਚੀਆਂ ਨੇ, ਸਾਡੀ ਵਾਦੀ ਬਲੱਡ ਬੈਂਕ ਦੀ ਟੀਮ ਵੱਲੋਂ, ਸਾਡੇ ਪੂਰੇ ਸਟਾਫ ਵੱਲੋਂ, ਸਾਡੇ ਬਲੱਡ ਬੈਂਕ ਦੇ ਓਨਰਾਂ ਵੱਲੋਂ ਸਾਰਿਆਂ ਦਾ ਪਹਿਲਾਂ ਤਾਂ ਅਸੀਂ ਸਾਡੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਇਸ ਖੂਨਦਾਨ ਕੈਂਪ ਦੇ ਵਿੱਚ ਇੱਕ ਮਹਾਕੁੰਭ ਸੀਗਾ ਅੱਜ ਖੂਨਦਾਨ ਦਾ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅ, ਬੀਬੀਆਂ ਨੇ ਤੇ ਸਾਡੇ ਨੌਜਵਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਬਲੱਡ ਸਵੈ ਇੱਛਾ ਦੇ ਨਾਲ ਬਲੱਡ ਡੋਨੇਟ ਕੀਤਾ ਹੈਗਾ ਗਾ। ਅਸੀਂ ਚਾਹੁੰਦੇ ਹੈਗੇ ਆ ਵੀ ਇਸ ਆਗਮਨ ਪੁਰਬ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਛੋਟਾ ਜਿਹਾ ਸਾਡੇ ਵੱਲੋਂ ਮੈਸੇਜ ਹੈਗਾ ਕਿ ਤੁਸੀਂ ਆਗਮਨ ਪੁਰਬ ਤੇ ਜ਼ਰੂਰ ਤੁਸੀਂ ਬਲੱਡ ਡੋਨੇਟ ਕਰਕੇ ਤੁਹਾਡੇ ਇੱਕ ਖੂਨ ਦੀ ਬੋਤਲ ਦੇ ਨਾਲ ਜਿਹੜੀ ਬੇਸ਼ਕੀਮਤੀ ਜ਼ਿੰਦਗੀ ਕਿਸੇ ਦੀ ਅਸੀਂ ਬਚਾ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਕਿ ਕਿ ਵੱਖ-ਵੱਖ ਬਿਮਾਰੀਆਂ ਦੇ ਕਾਰਨ ਪੰਜਾਬ ਦੇ ਇਕੱਲੇ ਬਠਿੰਡੇ 'ਚ ਨਹੀਂ, ਇਕੱਲੇ ਫਰੀਦਕੋਟ 'ਚ ਨਹੀਂ, ਸਾਰੀਆਂ ਥਾਵਾਂ ਤੇ ਕਿਤੇ ਨਾ ਕਿਤੇ ਬਲੱਡ ਦੀ ਕਮੀ ਦੇ ਕਾਰਨ ਕਈ ਵਾਰੀ ਮੌਤਾਂ ਹੋ ਜਾਂਦੀਆਂ ਨੇ। ਸਾਨੂੰ ਸਾਰਿਆਂ ਨੂੰ ਆਪਣਾ ਇਹ ਸਮਾਜਿਕ ਫਰਜ਼ ਸਮਝਦੇ ਹੋਏ, ਨਿੱਜੀ ਸਾਡੀ ਜ਼ਿੰਮੇਵਾਰੀ ਸਮਝਦੇ ਹੋਏ ਤੇ ਸਾਨੂੰ ਸਾਰਿਆਂ ਨੂੰ ਮਤਲਬ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈਗਾ ਗਾ। ਬਲੱਡ ਦੇਣ ਦੇ ਨਾਲ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੁੰਦੀ, ਅ, ਬਲਕਿ ਬਲੱਡ ਦੇਣ ਦੇ ਨਾਲ ਜਿਹੜੇ ਸਾਡੇ ਰਿਸ਼ਟ ਪੁਸ਼ਟ ਵਧੀਆ ਜ਼ਿੰਦਗੀ ਜਿਉਣ ਵਾਸਤੇ ਸਾਨੂੰ ਟੈਸਟ ਚਾਹੀਦੇ ਹੈਗੇ ਆ, ਉਹ ਇਹਦੇ ਵਿੱਚ ਬਿਲਕੁਲ ਫ੍ਰੀ ਹੋ ਜਾਂਦੇ ਹੈਗੇ ਹੈਗੇ। ਤੇ ਹੁਣ ਤੱਕ ਤਕਰੀਬਨ ਕੋਈ ਤੀਹ ਦੇ ਕਰੀਬ ਸਾਡੇ ਕੋਲੇ ਸਵੈ ਇੱਛਾ ਦੇ ਨਾਲ ਜਿਹੜੇ ਖੂਨਦਾਨੀ ਆਏ ਸੀਗੇ, ਉਹਨਾਂ ਦੇ ਵਿੱਚ ਕੁਝ ਲੇਡੀਜ਼ ਸੀਗੀਆਂ, ਜੈਂਟਸ ਵੀ ਸੀਗੇ, ਨੌਜਵਾਨ ਯੰਗ ਏਜ ਮੁੰਡੇ ਵੀ ਸੀ, ਅਠਾਰਾਂ ਉੱਨੀ ਉੱਨੀ ਸਾਲ ਦੇ, ਜਿਨ੍ਹਾਂ ਨੇ ਪਹਿਲੀ ਵਾਰ ਬਲੱਡ ਡੋਨੇਟ ਕੀਤਾ। ਅਸੀਂ ਉਹਨਾਂ ਦਾ ਵੀ ਸਾਰੇ ਦਾਨੀ ਸੱਜਣਾ ਦਾ ਧੰਨਵਾਦ ਕਰਦੇ ਹਾਂ ਤੇ ਇੱਕ ਵਾਰੀ ਸਮੁੱਚੇ ਹੀ ਪੰਜਾਬ ਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਤੁਹਾਡੇ ਚੈਨਲ ਦਾ ਵੀ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਏ ਹੋ, ਸਾਡਾ ਮੈਸੇਜ ਤੁਸੀਂ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਕੇ ਪਹੁੰਚਾਓਗੇ। ਤੇ ਸੰਧੂ ਸਾਹਿਬ, ਮੈਂ ਵੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਜੋ ਦੇਖ ਰਹੇ ਹੋ ਰੌਣਕਾਂ ਨੇ, ਔਰ ਸਾਰੀ ਸਮੂਹ ਸਾਧ ਸੰਗਤ ਨੂੰ, ਸਾਰੇ ਪੰਜਾਬ ਨੂੰ, ਸਾਰੇ ਸੰਸਾਰ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਫਰੀਦਕੋਟ ਦੇ ਵਾਸੀਆਂ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ। ਸੋ ਇਸ ਵਕਤ ਆਪਣਾ ਇੱਕ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਇਆ ਹੋਇਆ ਹੈ, ਦੋ ਦਿਨ ਚੱਲਣਾ ਹੈ, ਬਾਈ ਤੇ ਤੇਈ ਸਤੰਬਰ ਦੋ ਹਜ਼ਾਰ ਪੱਚੀ ਨੂੰ। ਅੱਜ ਬਲੱਡ ਡੋਨੇਸ਼ਨ ਕੈਂਪ ਦਾ ਪਹਿਲਾ ਦਿਨ ਆ। ਤਕਰੀਬਨ ਪੈਂਤੀ ਚਾਲੀ ਦੇ ਕਰੀਬ ਯੂਨਿਟ ਜੋ ਆ ਬਲੱਡ ਦਾ ਦਾਨ ਹੋ ਚੁੱਕਿਆ ਹੈ, ਸਾਡੇ ਵੀਰਾਂ ਨੇ ਕੀਤਾ ਹੈ। ਔਰ ਇਹ ਬਲੱਡ ਦੀ ਜਿਹੜੀ ਸੇਵਾ ਹੈ, ਸਾਡੀਆਂ ਤਿੰਨ ਬਹੁਤ ਹੀ ਫਰੀਦਕੋਟ ਦੀਆਂ ਵੱਡੀਆਂ ਸੰਸਥਾਵਾਂ ਹੈ, ਸਰਦਾਰ ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਵੈਲਫੇਅਰ ਸੁਸਾਇਟੀ, ਸਾਂਝ ਬਲੱਡ ਵੈਲਫੇਅਰ ਰਜਿਸਟਰਡ ਅਤੇ ਭਾਈ ਕਨ੍ਹਈਆ ਯੂਥ ਕਲੱਬ ਰਜਿਸਟਰਡ ਫਰੀਦਕੋਟ। ਤੇ ਮੈਂ ਪੈਰਾਮਾਉਂਟ ਵੱਲੋਂ, ਪੈਰਾਮਾਉਂਟ ਆਈਲਟਸ ਇਮੀਗ੍ਰੇਸ਼ਨ ਵੱਲੋਂ ਇਹਨਾਂ ਸਾਰੀਆਂ ਸੰਸਥਾਵਾਂ ਦਾ, ਸਾਰੇ ਸਾਡੇ ਵਲੰਟੀਅਰ ਵੀਰਾਂ ਦਾ ਔਰ ਜੋ ਵੀ ਸਾਡੀਆਂ ਹੋਰ ਭੈਣਾਂ ਆਈਆਂ, ਲੜਕੀਆਂ, ਬੇਟੀਆਂ, ਜੋ ਵੀ ਇਸ ਉਪਰਾਲੇ ਦੇ ਵਿੱਚ ਸਾਥ ਦੇ ਰਹੀਆਂ ਔਰ ਸਾਡੇ ਵੀਰ ਜੋ ਆ ਰਹੇ ਡੋਨੇਸ਼ਨ ਵਾਸਤੇ, ਬਲੱਡ ਦੇ ਵਾਸਤੇ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਇਸ ਜਗ੍ਹਾ ਤੇ। ਔਰ ਅੱਗੇ ਤੋਂ ਵੀ ਪ੍ਰਮਾਤਮਾ ਸਾਨੂੰ, ਬਾਬਾ ਫਰੀਦ ਮਹਾਰਾਜ ਸਾਨੂੰ ਸੇਵਾ ਸਮੱਤ ਜਿਹੜੀ ਸਮਰੱਥਾ ਬਖਸ਼ਣ ਸਾਨੂੰ, ਤਾਂ ਕਿ ਅਸੀਂ ਮਾਨਵਤਾ ਦੀ ਭਲਾਈ ਲਈ ਸੇਵਾ ਕਰ ਸਕੀਏ ਔਰ ਕਿਸੇ ਨਾ ਕਿਸੇ ਰੂਪ ਵਿੱਚ ਆਪਣਾ ਯੋਗਦਾਨ ਪਾ ਸਕੀਏ। ਤੁਹਾਨੂੰ ਪਤਾ ਹੈ, ਐਮਐਲਏ ਸਾਹਿਬ ਹੋ ਕੇ ਗਏ ਆ, ਉਹਨਾਂ ਨੇ ਦੱਸਿਆ ਕਿ ਸਾਇੰਸ ਨੇ ਜਿੰਨੀ ਮਰਜ਼ੀ ਤਰੱਕੀ ਕਰ ਲਈ ਆ, ਪਰ ਸਾਇੰਸ ਅਜੇ ਬਲੱਡ ਨਹੀਂ ਬਣਾ ਸਕੀ। ਬਲੱਡ ਇੱਕ ਇਨਸਾਨ ਹੀ ਦੂਜੇ ਇਨਸਾਨ ਨੂੰ ਦੇ ਸਕਦਾ ਹੈ ਔਰ ਇਹ ਦਾਨ ਨੂੰ ਇਹ ਸਭ ਤੋਂ ਮਹਾਨ ਦਾਨ ਕਹਿੰਦੇ ਆ। ਖੂਨ ਦਾ ਦਾਨ ਹੈ ਸਭ ਤੋਂ ਮਹਾਨ। ਸੋ ਆਪਾਂ ਇਸ ਵਕਤ ਖੂਨਦਾਨ ਬ- ਕਰ ਰਹੇ ਆ ਪਰਸਨ ਬਹੁਤ। ਮੈਂ ਸਭ ਨੂੰ ਬੇਨਤੀ ਕਰਦਾ ਕਿ ਦੋ ਦਿਨ, ਕੱਲ ਦਾ ਦਿਨ ਵੀ ਖੂਨਦਾਨ ਕਰੋ, ਤਾਂ ਕਿ ਵੱਧ ਤੋਂ ਵੱਧ ਲੋੜਵੰਦਾਂ ਨੂੰ ਇਹ ਸਹਾਇਤਾ ਪਹੁੰਚਾਈ ਜਾ ਸਕੇ।